ਕੁਝ ਸਮਾਂ ਸੀਗਾ ਪਹਿਲਾਂ ਜਦੋਂ ਸਮਝਿਆ ਜਾਂਦਾ ਸੀਗਾ ਕਿ ਔਰਤਾਂ ਦਾ ਕੰਮ ਸਿਰਫ ਘਰ ਦੇ ਕੰਮ ਕਰਨਾ ਹੀ ਆ ਜਾਂ ਵੱਧ ਤੋਂ ਵੱਧ ਸਿਲਾਈ ਕਢਾਈ ਕਹਿ ਲਓ, ਪਰ ਅੱਜ ਕੱਲ੍ਹ ਸਮਾਂ ਥੋੜ੍ਹਾ ਬਦਲ ਗਿਆ, ਅੱਜ ਕੱਲ੍ਹ ਸੋਚ ਥੋੜ੍ਹੀ ਬਦਲ ਗਈ ਹੈ। ਜਿੱਦਾਂ ਮੇਰੇ ਹਸਬੈਂਡ ਨੇ ਜੀ ਸੋਚੀ ਹੁੰਦੀ ਕਿ ਤੇਰਾ ਕੰਮ ਸਿਰਫ ਘਰ ਵਿੱਚ ਰਹਿਣਾ ਹੀ ਆ, ਤੂੰ ਰੋਟੀ ਪਾਣੀ ਹੀ ਬਣਾ ਸਿਰਫ, ਤਾਂ ਸ਼ਾਇਦ ਤੁਸੀਂ ਅੱਜ ਮੇਰੇ ਨਾਲ ਸਵਾਲ ਨਾ ਕਰ ਰਹੇ ਹੁੰਦੇ। ਸੋ ਇਹਨਾਂ ਦੀ ਬਦੌਲਤ, ਇਹਨਾਂ ਦੀ ਸੋਚ ਦੀ ਬਦੌਲਤ ਮੈਂ ਅੱਜ ਪਿਛਲੇ ਪੰਜ ਸਾਲਾਂ ਤੋਂ ਗੁਰੂ ਨਾਨਕ ਸਟੇਡੀਅਮ 'ਚ ਪ੍ਰੈਕਟਿਸ ਕਰ ਰਹੀ ਹਾਂ। ਨੈਸ਼ਨਲ ਵਿੱਚ ਪੰਜ ਵਾਰੀ ਦੀ ਮੈਂ ਚੈਂਪੀਅਨ ਰਹਿ ਚੁੱਕੀ ਹਾਂ। ਸੋ ਇਹ ਸਿਰਫ ਸੋਚ ਦੀ ਗੱਲ ਆ, ਸਿਰਫ ਸੋਚ ਰੱਖਣ ਦੀ ਗੱਲ ਆ। ਮੇਰੇ ਹਸਬੈਂਡ ਦੀ ਸੋਚ ਵਧੀਆ ਸੀਗੀ, ਉਹਨਾਂ ਨੇ ਮੈਨੂੰ ਇਸ ਚੀਜ਼ ਵਿੱਚ ਕੰਟੀਨਿਊ ਕੀਤਾ ਅਤੇ ਅੱਜ ਮੈਂ ਲ- ਲਗਾਤਾਰ ਚੈਂਪੀਅਨ ਰਹੀ ਨੈਸ਼ਨਲ ਦੀ।
ਕਿ weight lifting ਦੀ ਸ਼ੁਰੂਆਤ ਕਿਵੇਂ ਕੀਤੀ ਤੁਸੀਂ? ਪਹਿਲਾਂ ਹੀ ਤੁਹਾਨੂੰ ਸ਼ੌਂਕ ਸੀ ਜਾਂ ਫਿਰ ਜਦੋਂ ਤੁਹਾਡੀ ਮੈਰਿਜ ਹੋਈ ਉਸ ਤੋਂ ਬਾਅਦ ਤੁਹਾਨੂੰ ਸ਼ੌਂਕ ਜਾਗਿਆ?
ਤੇ ਮੈਂ ਏਟਥ ਕਲਾਸ ਵਿੱਚ ਪੜ੍ਹਦੀ ਸੀ, ਉਦੋਂ ਮੇਰੇ ਪਾਪਾ ਨੇ ਮੈਨੂੰ weightlifting join ਕਰਵਾਈ ਸੀਗੀ ਅਤੇ ਵਿਆਹ ਤੋਂ ਪਹਿਲਾਂ ਵੀ ਮੈਂ ਸਕੂਲ ਨੈਸ਼ਨਲ ਬੱਚੀ ਸੀਗੀ ਉਦੋਂ, ਅਤੇ ਉਦੋਂ ਮੈਂ ਪਲੱਸ ਟੂ ਤੱਕ ਸਕੂਲ ਨੈਸ਼ਨਲ ਨੂੰ ਰਿਪਰੈਜ਼ੈਂਟ ਕੀਤਾ ਹੈ, ਸਕੂਲ ਨੂੰ ਰਿਪਰੈਜ਼ੈਂਟ ਕੀਤਾ, ਉਸ ਵਿੱਚ ਮੈਂ ਮੈਡਲ ਹਾਸਲ ਕੀਤੇ ਨੇ। ਫਿਰ ਵਿਆਹ ਤੋਂ ਬਾਅਦ ਵੀ ਮੇਰੇ ਹਸਬੈਂਡ ਨੇ ਮੈਨੂੰ ਪੂਰੀ ਸਪੋਰਟ ਕੀਤੀ ਹੈ ਅਤੇ ਵਿਆਹ ਤੋਂ ਬਾਅਦ ਸੀਨੀਅਰ ਨੈਸ਼ਨਲ, ਨੈਸ਼ਨਲ ਗੇਮਸ ਲਗਾਤਾਰ ਮੇਰੇ ਗੋਲਡ ਮੈਡਲ ਨੇ।
ਜਿਹੜੀਆਂ ਔਰਤਾਂ ਹੁੰਦੀਆਂ ਨੇ ਉਹਨਾਂ ਨੂੰ weight lifting ਦੇ ਵਿੱਚ ਖੇਡਣ ਤੋਂ ਰੋਕਿਆ ਜਾਂਦਾ।
ਫੈਮਿਲੀ ਨੇ ਮੈਨੂੰ ਬਹੁਤ ਸਪੋਰਟ ਕੀਤਾ ਸੀਗਾ ਜਦੋਂ ਮੈਨੂੰ weightlifting ਸ਼ੁਰੂ ਕਰਵਾਈ ਸੀ। ਹਾਲਾਂਕਿ ਜਿਹੜਾ ਆਲਾ ਦੁਆਲਾ ਆ, ਕਿਤੇ ਨਾ ਕਿਤੇ ਉਹ ਚੀਜ਼ ਦਾ ਇੰਪੈਕਟ ਪੈ ਜਾਂਦਾ ਸੋਸਾਇਟੀ ਦਾ, ਪੁੱਛਣ ਲੱਗ ਜਾਂਦੇ ਨੇ ਕੀ ਬਣਿਆ, ਨੌਕਰੀ ਕਿਵੇਂ, ਇਹ ਉਹ। ਸੋ ਇਸ ਕਰਕੇ ਥੋੜ੍ਹਾ ਜਿਹਾ ਇੰਪੈਕਟ ਤਾਂ ਪੈਂਦਾ ਸੋਸਾਇਟੀ the, but ਮੇਰੀ ਫੈਮਿਲੀ ਨੇ ਪੂਰੀ ਸਪੋਰਟ ਕੀਤੀ ਸੀ। ਹੁਣ ਵਿਆਹ ਤੋਂ ਬਾਅਦ ਮੇਰੀ ਇਨਲਾਜ਼ ਫੈਮਿਲੀ ਪੂਰੀ ਸਪੋਰਟ ਕਰ ਰਹੀ ਆ, ਸੋ ਫੈਮਿਲੀ ਦੀ ਸਪੋਰਟ ਮੈਨੂੰ ਕਾਫੀ ਹੈ ਜੀ।
ਕੋਈ ਸਮਾਂ ਸੀ ਜਦੋਂ ਔਰਤਾਂ ਨੂੰ ਉਹਨਾਂ ਦੇ ਸੁਪਨੇ ਪੂਰੇ ਕਰਨ ਤੋਂ, ਕੰਮਕਾਜ ਕਰਨ ਤੋਂ, ਖੇਡਣ ਤੋਂ ਰੋਕਿਆ ਜਾਂਦਾ ਸੀ। ਅੱਜ ਸਮਾਂ ਬਦਲ ਚੁੱਕਿਆ ਤੇ ਔਰਤਾਂ ਨੂੰ ਉਹਨਾਂ ਦੇ ਸੁਪਨੇ ਪੂਰੇ ਕਰਨ ਦਾ ਮੌਕਾ ਦਿੱਤਾ ਜਾਂਦਾ। ਸੋ ਅੱਜ ਤੁਹਾਨੂੰ ਇੱਕ ਅਜਿਹੀ ਹਸਬੈਂਡ ਵਾਈਫ ਦੀ ਜੋੜੀ ਨਾਲ ਮਿਲਵਾਉਣ ਜਾ ਰਹੇ ਹਾਂ ਜੋ weight lifting ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਪ੍ਰੈਕਟਿਸ ਕਰਕੇ ਤੇ ਕਾਫੀ ਗੇਮਸ ਦੇ ਵਿੱਚ ਪਾਰਟਿਸਪੇਟ ਕਰਕੇ ਤੇ ਕਾਫੀ ਮੈਡਲਸ ਵੀ ਲੈ ਚੁੱਕੇ ਨੇ। ਸਾਡੇ ਨਾਲ ਉਹ ਹਸਬੈਂਡ ਵਾਈਫ ਮੌਜੂਦ ਨੇ, ਹਰਮਨ ਜੀ ਤੇ ਸੁਖਵਿੰਦਰਪਾਲ ਸਿੰਘ ਪੱਡਾ ਜੀ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਮੈਮ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਪੁੱਛਣਾ ਚਾਹੂੰਗਾ ਸਵਾਲ ਜੋ ਮੈਂ ਪਹਿਲਾਂ ਸਟਾਰਟਿੰਗ ਕੀਤੀ ਹੈ ਕਿ ਔਰਤਾਂ ਨੂੰ ਕੋਈ ਸਮਾਂ ਸੀ ਜਦੋਂ ਰੋਕਿਆ ਜਾਂਦਾ ਸੀ ਕਿ ਸਿਰਫ ਤੁਸੀਂ ਘਰ ਗ੍ਰਹਿਸਤੀ ਦੇਖਣੀ ਹੈ, ਚੁੱਲ੍ਹਾ ਚੌਖਾ ਦੇਖਣਾ। ਅੱਜ ਸਮਾਂ ਚੇਂਜ ਹੋ ਚੁੱਕਾ, ਔਰਤਾਂ ਆਪਣੇ ਸੁਪਨੇ ਪੂਰੇ ਕਰਦੀਆਂ ਨੇ। ਤੁਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਹੋ ਤੇ ਕਿਸ ਤਰੀਕੇ ਦੇ ਨਾਲ ਤੁਸੀਂ ਕੰਮਕਾਜ ਕਰਦੇ ਹੋ ਤੇ ਗੇਮਸ ਦੇ ਵਿੱਚ ਪਾਰਟਿਸਪੇਟ ਕਰ ਰਹੇ ਹੋ, weight lifting ਦੇ ਵਿੱਚ ਪਾਰਟਿਸਪੇਟ ਕਰਕੇ ਜਿਹੜੇ ਮੈਡਲਸ ਲਏ ਨੇ?
ਹਾਂਜੀ ਬਿਲਕੁਲ, ਕੁਝ ਸਮਾਂ ਸੀਗਾ ਪਹਿਲਾਂ ਜਦੋਂ ਸਮਝਿਆ ਜਾਂਦਾ ਸੀਗਾ ਕਿ ਔਰਤਾਂ ਦਾ ਕੰਮ ਸਿਰਫ ਘਰ ਦੇ ਕੰਮ ਕਰਨਾ ਹੀ ਆ ਜਾਂ ਵੱਧ ਤੋਂ ਵੱਧ ਸਿਲਾਈ ਕਢਾਈ ਕਹਿ ਲਓ, ਪਰ ਅੱਜ ਕੱਲ੍ਹ ਸਮਾਂ ਥੋੜ੍ਹਾ ਬਦਲ ਗਿਆ, ਅੱਜ ਕੱਲ੍ਹ ਸੋਚ ਥੋੜ੍ਹੀ ਬਦਲ ਗਈ ਹੈ।
ਜੀ ਜੀ।
ਜਿੱਦਾਂ ਮੇਰੇ ਹਸਬੈਂਡ ਨੇ ਜੀ ਸੋਚੀ ਹੁੰਦੀ ਕਿ ਤੇਰਾ ਕੰਮ ਸਿਰਫ ਘਰ ਵਿੱਚ ਰਹਿਣਾ ਹੀ ਆ, ਤੂੰ ਰੋਟੀ ਪਾਣੀ ਹੀ ਬਣਾ ਸਿਰਫ, ਤਾਂ ਸ਼ਾਇਦ ਤੁਸੀਂ ਅੱਜ ਮੇਰੇ ਨਾਲ ਸਵਾਲ ਨਾ ਕਰ ਰਹੇ ਹੁੰਦੇ। ਸੋ ਇਹਨਾਂ ਦੀ ਬਦੌਲਤ, ਇਹਨਾਂ ਦੀ ਸੋਚ ਦੀ ਬਦੌਲਤ ਮੈਂ ਅੱਜ ਪਿਛਲੇ ਪੰਜ ਸਾਲਾਂ ਤੋਂ ਗੁਰੂ ਨਾਨਕ ਸਟੇਡੀਅਮ 'ਚ ਪ੍ਰੈਕਟਿਸ ਕਰ ਰਹੀ ਹਾਂ ਅਤੇ ਕਿਰਪਾ ਨਾਲ, ਪਰਮਾਤਮਾ ਦੀ ਕਿਰਪਾ ਦੇ ਨਾਲ ਨੈਸ਼ਨਲ ਵਿੱਚ ਪੰਜ ਵਾਰੀ ਦੀ ਮੈਂ ਚੈਂਪੀਅਨ ਰਹਿ ਚੁੱਕੀ ਹਾਂ। ਸੋ ਇਹ ਸਿਰਫ ਸੋਚ ਦੀ ਗੱਲ ਆ, ਸਿਰਫ ਸੋਚ ਰੱਖਣ ਦੀ ਗੱਲ ਆ। ਮੇਰੇ ਹਸਬੈਂਡ ਦੀ ਸੋਚ ਵਧੀਆ ਸੀਗੀ, ਉਹਨਾਂ ਨੇ ਮੈਨੂੰ ਇਸ ਚੀਜ਼ ਵਿੱਚ ਕੰਟੀਨਿਊ ਕੀਤਾ ਅਤੇ ਅੱਜ ਮੈਂ ਲਗਾਤਾਰ ਚੈਂਪੀਅਨ ਰਹੀ ਨੈਸ਼ਨਲ ਦੀ।
ਮੈਂ ਇਹ ਸਵਾਲ ਕਰਨਾ ਚਾਹੂੰਗਾ ਕਿ weight lifting ਦੀ ਸ਼ੁਰੂਆਤ ਕਿਵੇਂ ਕੀਤੀ ਤੁਸੀਂ? ਪਹਿਲਾਂ ਹੀ ਤੁਹਾਨੂੰ ਸ਼ੌਂਕ ਸੀ ਜਾਂ ਫਿਰ ਜਦੋਂ ਤੁਹਾਡੀ ਮੈਰਿਜ ਹੋਈ ਉਸ ਤੋਂ ਬਾਅਦ ਤੁਹਾਨੂੰ ਸ਼ੌਂਕ ਜਾਗਿਆ?
ਹਾਂਜੀ। ਨਹੀਂ ਸਰ, ਮੈਂ ਵਿਆਹ ਤੋਂ ਪਹਿਲਾਂ ਵੀ ਜਸਟ ਮੈਂ ਏਟਥ ਕਲਾਸ ਵਿੱਚ ਪੜ੍ਹਦੀ ਸੀ, ਉਦੋਂ ਮੇਰੇ ਪਾਪਾ ਨੇ ਮੈਨੂੰ weightlifting join ਕਰਵਾਈ ਸੀਗੀ। ਅਤੇ ਵਿਆਹ ਤੋਂ ਪਹਿਲਾਂ ਵੀ ਮੈਂ ਸਕੂਲ ਨੈਸ਼ਨਲ ਬੱਚੀ ਸੀਗੀ ਉਦੋਂ, ਅਤੇ ਉਦੋਂ ਮੈਂ ਪਲੱਸ ਟੂ ਤੱਕ ਸਕੂਲ ਨੈਸ਼ਨਲ ਨੂੰ ਰਿਪਰੈਜ਼ੈਂਟ ਕੀਤਾ ਹੈ, ਸਕੂਲ ਨੂੰ ਰਿਪਰੈਜ਼ੈਂਟ ਕੀਤਾ, ਉਸ ਵਿੱਚ ਮੈਂ ਮੈਡਲ ਹਾਸਲ ਕੀਤੇ ਨੇ। ਫਿਰ ਵਿਆਹ ਤੋਂ ਬਾਅਦ ਵੀ ਮੇਰੇ ਹਸਬੈਂਡ ਨੇ ਮੈਨੂੰ ਪੂਰੀ ਸਪੋਰਟ ਕੀਤੀ ਹੈ ਅਤੇ ਵਿਆਹ ਤੋਂ ਬਾਅਦ ਸੀਨੀਅਰ ਨੈਸ਼ਨਲ, ਨੈਸ਼ਨਲ ਗੇਮਸ ਲਗਾਤਾਰ ਮੇਰੇ ਗੋਲਡ ਮੈਡਲ ਨੇ। ਹਾਂਜੀ।
ਸੋ ਜਿਵੇਂ ਤੁਸੀਂ ਦੱਸਿਆ ਕਿ ਏਟਥ ਕਲਾਸ ਤੋਂ ਤੁਹਾਨੂੰ ਸ਼ੌਂਕ ਪੈ ਗਿਆ ਸੀ, ਤਾਂ ਘਰਦਿਆਂ ਨੇ ਕੁਝ ਕਿਹਾ, ਰੋਕਿਆ ਜਾਂ ਫਿਰ ਸਪੋਰਟ ਕੀਤੀ? ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਜਿਹੜੀਆਂ ਔਰਤਾਂ ਹੁੰਦੀਆਂ ਨੇ ਉਹਨਾਂ ਨੂੰ weight lifting ਦੇ ਵਿੱਚ ਖੇਡਣ ਤੋਂ ਰੋਕਿਆ ਜਾਂਦਾ।
ਨਹੀਂ, ਮੇਰੇ ਫੈਮਿਲੀ ਨੇ ਮੈਨੂੰ ਬਹੁਤ ਸਪੋਰਟ ਕੀਤਾ ਸੀਗਾ ਜਦੋਂ ਮੈਨੂੰ weightlifting ਸ਼ੁਰੂ ਕਰਵਾਈ ਸੀ। ਹਾਲਾਂਕਿ ਜਿਹੜਾ ਆਲਾ ਦੁਆਲਾ ਆ, ਕਿਤੇ ਨਾ ਕਿਤੇ ਉਹ ਚੀਜ਼ ਦਾ ਇੰਪੈਕਟ ਪੈ ਜਾਂਦਾ ਸੁਸਾਇਟੀ ਦਾ। ਲੋਕ ਛੇਤੀ ਹੀ ਥੋੜ੍ਹਾ ਪੁੱਛਣ ਲੱਗ ਜਾਂਦੇ ਨੇ ਕੀ ਬਣਿਆ, ਨੌਕਰੀ ਕਿਵੇਂ, ਇਹ ਉਹ। ਸੋ ਇਸ ਕਰਕੇ ਥੋੜ੍ਹਾ ਜਿਹਾ ਇੰਪੈਕਟ ਤਾਂ ਪੈਂਦਾ ਸੁਸਾਇਟੀ the, but ਮੇਰੀ ਫੈਮਿਲੀ ਨੇ ਪੂਰੀ ਸਪੋਰਟ ਕੀਤੀ ਸੀ। ਹੁਣ ਵਿਆਹ ਤੋਂ ਬਾਅਦ ਮੇਰੀ ਇਨਲੋਜ਼ ਫੈਮਿਲੀ ਪੂਰੀ ਸਪੋਰਟ ਕਰ ਰਹੀ ਆ। ਸੋ ਫੈਮਿਲੀ ਦੀ ਸਪੋਰਟ ਮੈਨੂੰ ਕਾਫੀ ਹੈ ਜੀ, ਤਾਂ ਹੀ ਮੈਂ ਇੱਥੇ ਕਰ ਪਾ ਰਹੀ ਹਾਂ।
ਅੱਜ ਹਸਬੈਂਡ ਵਾਈਫ ਇਕੱਠੇ ਨੇ। ਸਰ, ਕਿਸ ਤਰੀਕੇ ਦੇ ਨਾਲ ਜਦੋਂ ਮੈਰਿਜ ਹੋਈ ਉਸ ਤੋਂ ਬਾਅਦ, ਕਿਉਂਕਿ ਸਹੁਰਾ ਪਰਿਵਾਰ ਜਦੋਂ ਨਾਲ ਰਲ ਜਾਂਦਾ, ਤੁਹਾਡੇ ਫੈਮਿਲੀ ਨੇ ਕਦੀ ਰੋਕਿਆ ਜਾਂ ਕਦੀ ਕੁਝ ਕਿਹਾ ਕਿ ਇਹ ਕੰਮ ਨਹੀਂ ਕਰਨਾ, ਵੀ ਇਹ ਕੁੜੀਆਂ ਦੇ ਕੰਮ ਨਹੀਂ ਹੈ, ਜਾਂ ਫਿਰ ਸਪੋਰਟ ਹੀ ਰਹੀ ਹੈ ਤੁਹਾਡੇ ਵੱਲੋਂ ਵੀ ਅਤੇ ਤੁਹਾਡੀ ਫੈਮਿਲੀ ਵੱਲੋਂ ਵੀ?
ਹਾਂ ਜੀ, ਫਿਰ ਸਪੋਰਟ ਦੀ ਜੇ ਗੱਲ ਕਰੀਏ ਤਾਂ ਕਾਫੀ ਸਪੋਰਟਿਵ ਰਹੇ ਨੇ ਉਹ। ਅਤੇ ਬਾਕੀ ਕਈ ਵਾਰੀ ਜੇ ਸੁਸਾਇਟੀ ਦੀ ਗੱਲ ਕਰੀਏ, ਕਿਉਂਕਿ ਸੁਸਾਇਟੀ ਜਿਹੜੀ ਆ ਰਿਜ਼ਲਟ ਆਊਟਕਮ ਬਹੁਤ ਜਲਦੀ ਭਾਲਦੀ ਹੁੰਦੀ ਆ। ਜੇ ਆਲੇ ਦੁਆਲੇ ਦੀ ਗੱਲ ਕਰੀਏ ਤਾਂ ਸਾਰੇ ਹੀ ਇਹ ਐਕਸਪੈਕਟ ਕਰਦੇ ਹੁੰਦੇ ਆ ਜੀ ਗੇਮ ਕੀਤੀ ਆ ਛੇ ਮਹੀਨੇ ਹੋ ਗਏ ਆ ਜਾਂ ਦੇਖਦਿਆਂ ਨੂੰ ਵੀ ਛੇ ਮਹੀਨੇ ਹੋ ਗਏ ਲੱਗਿਆਂ ਨੂੰ ਅਤੇ ਰਿਜ਼ਲਟ ਨਹੀਂ ਆਏ ਅਜੇ ਤੱਕ। ਪਰ ਸਪੋਰਟਸ ਵੀ ਇੱਕ ਜਿੱਦਾਂ ਅਸੀਂ ਬੱਚੇ ਨੂੰ ਨਰਸਰੀ ਤੋਂ ਸ਼ੁਰੂ ਕਰਾਉਂਦੇ ਆ ਨਾ, ਏ ਬੀ ਸੀ ਤੋਂ ਸਿੱਖਦਾ ਆ, ਫਿਰ ਜਾ ਕੇ ਉਹਦੀ ਟਵੈਲਥ ਹੁੰਦੀ ਆ, ਫਿਰ ਗ੍ਰੈਜੂਏਸ਼ਨ ਕਰਦਾ ਆ। ਸਪੋਰਟਸ ਵੀ ਇੱਕ ਇਹੋ ਜਿਹਾ ਪ੍ਰੋਫੈਸ਼ਨ ਹੈ, ਉਹਦੇ ਤੁਹਾਨੂੰ ਥੋੜ੍ਹੀ ਸਬਰ ਰੱਖਣ ਦੀ ਲੋੜ ਹੁੰਦੀ ਆ, ਥੋੜ੍ਹਾ ਜਿਹਾ ਆਪਣੇ ਆਪ 'ਤੇ ਵਿਸ਼ਵਾਸ ਰੱਖਣਾ ਪੈਂਦਾ ਆ, ਥੋੜ੍ਹਾ ਘਰਦਿਆਂ ਨੂੰ ਵੀ ਵਿਸ਼ਵਾਸ ਰੱਖਣਾ ਪੈਂਦਾ ਆਪਣੇ ਬੱਚਿਆਂ ਦੇ ਉੱਤੇ ਜਾਂ ਆਪਣੇ ਜਿਹੜੇ ਵੀ ਉਹਨਾਂ ਦੇ ਰਿਲੇਟਿਵਸ ਗੇਮ ਕਰ ਰਹੇ ਆ, ਵੀ ਵਿਸ਼ਵਾਸ ਰੱਖ ਕੇ ਹੀ ਉਹ ਅੱਗੇ ਵੱਧ ਪਾਉਂਦੇ ਆ। ਠੀਕ ਹੈ, ਬਸ ਇੱਦਾਂ ਕਹਿ ਲਓ ਵੀ ਇੱਕ ਪੂਰੀ ਏ ਬੀ ਸੀ ਤੋਂ ਲੈ ਕੇ ਅਤੇ ਗ੍ਰੈਜੂਏਸ਼ਨ ਤੱਕ ਦਾ ਕੰਮ ਆ, ਤਾਂ ਹੀ ਉਹਦੇ 'ਚ ਲੈਵਲ ਨੇ, ਯੂਥ ਆ, ਜੂਨੀਅਰ ਆ, ਸੀਨੀਅਰ ਆ। ਟਾਈਮ ਲੱਗਦਾ ਹਰ ਚੀਜ਼ ਨੂੰ, ਸਬਰ ਰੱਖਣ ਦੀ ਲੋੜ ਹੈ ਇਹਦੇ 'ਚ, ਫਿਰ ਹੀ ਬੱਚਾ ਅੱਗੇ ਵੱਧ ਪਾਉਂਦਾ। ਜੇ ਆਲੇ ਦੁਆਲੇ ਦੇ ਕਰਕੇ ਅਸੀਂ ਸਾਲ 'ਚ ਰਿਜ਼ਲਟ ਲੈਣ ਦੀ ਰਿਜ਼ਲਟ ਲੈਣ ਦੀ ਕੋਸ਼ਿਸ਼ ਕਰਾਂਗੇ ਤਾਂ ਬਾਅਦ 'ਚ ਕਿਤੇ ਨਾ ਕਿਤੇ ਜਾ ਕੇ ਅਸੀਂ ਨਿਰਾਸ਼ ਹੋਵਾਂਗੇ। ਇਹ ਚੀਜ਼ ਹੈ ਜੀ ਇਹਦੇ 'ਚ।
ਮੈਮ, ਸ਼ੁਰੂਆਤ ਕੀਤੀ ਤੁਸੀਂ weight lifting ਦੀ, ਸਿੱਖਿਆ ਕਿੱਥੋਂ ਅਤੇ ਕਿਵੇਂ, ਮਤਲਬ ਫਸਟ ਕੰਪੀਟੀਸ਼ਨ ਦੇ ਵਿੱਚ ਕਿਹੜੀ ਜਗ੍ਹਾ 'ਤੇ ਪਾਰਟੀਸਪੇਟ ਕੀਤਾ?
ਸਭ ਤੋਂ ਪਹਿਲਾਂ ਤਾਂ ਮੈਂ ਡਿਸਟ੍ਰਿਕਟ ਲੈਵਲ 'ਤੇ ਖੇਡਿਆ ਸੀਗਾ ਗੁਰਦਾਸਪੁਰ ਵੱਲੋਂ, ਮੈਂ ਉੱਥੋਂ ਤੋਂ ਬਿਲੋਂਗ ਕਰਦੀ ਹਾਂ। ਅਤੇ ਸਭ ਤੋਂ ਪਹਿਲਾਂ ਮੈਂ ਸਕੂਲ ਵੱਲੋਂ ਖੇਡੀ ਸੀਗੀ ਗੁਰਦਾਸਪੁਰ ਵਿੱਚ, ਉਹਦੇ ਵਿੱਚ ਮੈਂ ਫਸਟ ਕੰਪੀਟੀਸ਼ਨ ਵਿੱਚ ਮੈਂ ਫਸਟ ਆਈ ਸੀ ਡਿਸਟ੍ਰਿਕਟ ਲੈਵਲ 'ਤੇ। ਤੋਂ ਉਸ ਤੋਂ ਬਾਅਦ ਮੇਰੇ ਘਰਦਿਆਂ ਮੈਨੂੰ ਕਾਫੀ ਸਪੋਰਟ ਕੀਤੀ ਲਗਾਤਾਰ ਇਸ ਚੀਜ਼ ਵਿੱਚ ਜੁੜਨ ਵਾਸਤੇ। ਹਾਂਜੀ।
ਉਸ ਤੋਂ ਬਾਅਦ ਫਿਰ ਕੀ ਸਫ਼ਰ ਰਿਹਾ, ਕਿਹੜੀਆਂ ਅਚੀਵਮੈਂਟਸ ਤੁਹਾਡੀਆਂ ਅੱਗੇ ਆਈਆਂ,
ਉਸ ਤੋਂ ਬਾਅਦ ਮੈਂ ਲਗਾਤਾਰ state champion, two time national games gold medalist, record holder ਅਤੇ ਪੰਜ ਵਾਰੀ ਨੈਸ਼ਨਲ ਚੈਂਪੀਅਨ ਰਹਿ ਚੁੱਕੀ ਹਾਂ। ਹਾਂਜੀ।
ਕਿੰਨੇ ਕੁ ਮੈਡਲਸ ਤੁਸੀਂ ਲੈ ਚੁੱਕੇ ਹੋ?
ਮੈਡਲ ਤਾਂ ਗਿਣੇ ਨਹੀਂ ਕਦੀ ਇੱਦਾਂ, ਮਤਲਬ ਚਲੋ ਕਿਰਪਾ ਹੈ ਵੀ ਜਿੱਥੇ ਵੀ ਖੇਡੀਦਾ ਆ ਵਧੀਆ ਹੀ ਮਤਲਬ ਆਊਟਕਮ ਆਉਂਦੀ ਆ।
ਫਿਰ ਵੀ ਆਈਡੀਆ?
ਹੋਣਗੇ, ਪਤਾ ਨਹੀਂ, ਇਹਦੀ ਆਈਡੀਆ ਨਹੀਂ ਲਗਾਇਆ, ਪੱਚੀ ਤੀਹ ਹੋਣਗੇ ਹੁਣ ਤੱਕ ਤੋਂ ਲੈ ਕੇ, ਬਚਪਨ ਤੋਂ ਲੈ ਕੇ।
ਪੱਚੀ ਤੀਹ ਮੈਂ
ਇੰਨੇ ਜ਼ਿਆਦਾ ਮੈਡਲ ਤੁਸੀਂ ਲੈ ਚੁੱਕੇ ਹੋ।
ਹਾਂਜੀ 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 ਬਿਲਕੁਲ।
ਸੇ ਤੁਹਾਡੇ ਹਸਬੈਂਡ ਹੀ ਤੁਹਾਨੂੰ ਟ੍ਰੇਨ ਕਰਦੇ ਨੇ ਹੁਣ?
ਹਾਂਜੀ, ਕੋਚਿੰਗ ਮੈਨੂੰ ਇਹੀ ਦੇ ਰਹੇ ਨੇ ਪਿਛਲੇ ਪੰਜ ਛੇ ਸਾਲ ਤੋਂ, ਇਹੀ ਮੈਨੂੰ ਕੋਚਿੰਗ ਦੇ ਰਹੇ ਨੇ। ਹਾਂਜੀ।
ਇਹ ਕਦੇ ਲੱਗਿਆ ਨਹੀਂ ਕਦੇ ਕੋਈ ਝਾੜਿਆ ਹੋਵੇ ਇਹਨਾਂ ਨੇ, ਕੋਈ ਡਾਂਟਿਆ ਹੋਵੇ ਕਿ ਇੱਦਾਂ ਨਹੀਂ ਕਰਨਾ, ਉੱਦਾਂ ਕਰਨਾ?
ਇਹ ਤਾਂ ਸਰ ਤੁਸੀਂ ਜਿਹੜੇ ਇਹਨਾਂ ਕੋਲ ਸਟੂਡੈਂਟ ਹੋਰ ਵੀ ਟ੍ਰੇਨਿੰਗ ਕਰਦੇ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ। ਬਰਾਬਰ ਹੀ ਮੈਨੂੰ ਡਾਂਟ ਪੈਂਦੀ ਆ ਕਿਸੇ ਵੀ ਗੱਲ ਤੋਂ ਲੈ ਕੇ, ਚਾਹੇ ਉਹ ਟੈਕਨੀਕਲ ਪ੍ਰੋਬਲਮ ਹੋਵੇ, ਚਾਹੇ ਕੋਈ ਵੀ ਗੱਲ ਹੋਵੇ। ਜਿੱਦਾਂ ਬਾਕੀ ਬੱਚਿਆਂ ਨੂੰ ਪ੍ਰੋਪਰ ਗੁੱਸੇ ਨਾਲ ਬੋਲਦੇ, ਮੈਨੂੰ ਵੀ ਸੇਮ ਉੱਦਾਂ ਹੀ ਡਾਂਟ ਪੈਂਦੀ ਆ ਸਾਰੇ ਸਾਹਮਣੇ ਉਹ ਵੀ।
ਸੋ ਇੱਕ ਮੇਜਰ ਪਾਰਟ ਜਿਹਨੂੰ ਆਪਾਂ ਕਵਾਂਗੇ ਕਿ ਇੰਜਰੀ, ਜਦੋਂ ਆਪਾਂ weight lifting ਕਰਦੇ ਹਾਂ ਤਾਂ ਕਈ ਵਾਰ ਇੰਜਰੀਜ਼ ਵੀ ਆ ਜਾਂਦੀਆਂ ਨੇ। ਮਨ ਦੇ ਵਿੱਚ ਕਦੀ ਆਇਆ ਕੋਈ ਇੰਜਰੀ ਆਈ ਹੋਵੇ ਤੇ ਮਨ ਦੇ ਵਿੱਚ ਆਇਆ ਹੋਵੇ ਛੱਡ ਯਾਰ ਇਹ ਤਾਂ ਬੜਾ ਔਖਾ ਕੰਮ ਹੈ?
ਸਰ ਤੁਸੀਂ ਹੁਣ ਇਸ ਟਾਈਮ ਜਿੱਦਾਂ ਆਪਾਂ ਗੱਲਬਾਤ ਕਰ ਰਹੇ ਹਾਂ, ਇਸ ਟਾਈਮ ਵੀ ਮੈਂ ਇੰਜਰੀ ਵਿੱਚ ਹਾਂ। ਇਸ ਟਾਈਮ we M R I ਕਰਾਓ, ਡਾਕਟਰ ਕੋਲ ਜਾਓ, ਸਾਰਾ ਕੁਛ। ਸਪੋਰਟਸ ਵਿੱਚ ਇੰਜਰੀ ਤਾਂ ਇੱਕ ਦੂਜਾ ਪਹਿਲੂ ਆ। ਇੰਜਰੀ ਤੁਸੀਂ ਗੇਮ ਕਰ ਰਹੇ ਹੋ, ਤੁਸੀਂ ਤਰੱਕੀ ਕਰ ਰਹੇ ਹੋ, ਇੰਜਰੀ ਆਏਗੀ ਆਏਗੀ ਨਾਲ, ਛੋਟੀਆਂ ਮੋਟੀਆਂ ਖਿੱਚਾਂ, ਛੋਟੇ ਮੋਟੇ ਮਸਲ ਪ੍ਰੋਬਲਮ ਇਹ ਹੋ ਜਾਂਦੀ ਆ। ਸੋ ਇਹਦੇ ਵਿੱਚ ਸਭ ਤੋਂ ਜ਼ਿਆਦਾ ਇਹੀ ਮੇਨ ਟਾਈਮ ਹੁੰਦਾ ਜਦੋਂ ਬੱਚੇ ਨੂੰ, ਖਿਡਾਰੀ ਨੂੰ ਹੌਸਲਾ ਰੱਖਣ ਦੀ ਜ਼ਰੂਰਤ ਹੁੰਦੀ ਆ ਵੀ ਕੋਈ ਨਾ ਠੀਕ ਹੋ ਜਾਊਗਾ, ਲੱਗੇ ਰਹਿੰਦੇ ਹਾਂ, ਲੱਗੇ ਰਹਿੰਦੇ ਹਾਂ। ਇਹ ਤਾਂ ਨਾਲ ਨਾਲ ਚੱਲਦੀਆਂ ਨੇ ਅਤੇ ਬਸ ਇਹ 'ਚ ਹੌਸਲਾ ਰੱਖਣ ਦੀ ਲੋੜ ਹੁੰਦੀ ਆ ਵੀ ਚਲੋ ਠੀਕ ਹੋ ਜਾਊਗਾ, ਪਰ ਠੀਕ ਹੋ ਵੀ ਜਾਂਦਾ ਆ ਜੇ ਲਗਾਤਾਰ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਜਿਹੜੀ ਇੰਜਰੀ ਆਈ ਸੀ ਤੇ ਕਿਸ ਤਰੀਕੇ ਦੇ ਨਾਲ ਤੁਸੀਂ ਹੁਣ ਗੇਮਸ ਆਪਣਾ ਪਾਰਟੀਸਪੇਟ ਕਰ ਰਹੇ ਹੋ, ਕੰਪੀਟੀਸ਼ਨ ਖੇਲ ਰਹੇ ਹੋ, ਪ੍ਰੈਕਟਿਸ ਕਰਦੇ ਹੋ?
ਹਾਂਜੀ, ਆਹ ਜਿਹੜੀਆਂ ਹਾਲ ਵਿੱਚ ਨੈਸ਼ਨਲ ਗੇਮਸ ਹੋਈਆਂ ਸੀ ਉੱਤਰਾਖੰਡ ਵਿੱਚ, ਉਸ ਤੋਂ ਜਸਟ ਇੱਕ ਮਹੀਨਾ ਪਹਿਲਾਂ ਮੇਰੇ ਕੰਪੀਟੀਸ਼ਨ ਤੋਂ ਮੇਰੇ ਨੀ ਵਿੱਚ ਇੰਜਰੀ ਆ ਗਈ ਸੀਗੀ। ਉਹਦੇ ਕਾਰਨ ਕਰਕੇ ਮੈਂ ਪੰਦਰਾਂ ਵੀਹ ਦਿਨ ਫੁੱਲੀ ਰੈਸਟ ਰਹੀ ਹਾਂ, ਮੈਂ ਕੁਛ ਨਹੀਂ ਕੀਤਾ, ਕੋਈ ਟ੍ਰੇਨਿੰਗ ਨਹੀਂ ਕੀਤੀ। ਅਤੇ ਫਿਰ ਹਾਂ ਦਸ ਪੰਦਰਾਂ ਦਿਨ ਟ੍ਰੇਨਿੰਗ ਕਰਕੇ, ਚਲੋ ਇਹ ਪਿਛਲੀ ਟ੍ਰੇਨਿੰਗ ਕੰਮ ਆ ਜਾਂਦੀ ਹੈ ਕੰਪੀਟੀਸ਼ਨ 'ਤੇ, ਫਿਰ ਵੀ ਉਸ ਤੋਂ ਬਾਅਦ ਚਲੋ ਉਹਨੂੰ ਗੋਲਡ ਮੈਡਲ ਆ ਗਿਆ ਸੀਗਾ। ਇਹ ਇੰਜਰੀ ਦੇ ਨਾਲ ਨਾਲ ਹੀ ਸਾਰਾ ਕੁਛ ਚੱਲਦਾ ਰਹਿੰਦਾ, ਟ੍ਰੇਨਿੰਗ ਵੀ ਕਰਨੀ ਪੈਂਦੀ ਹੈ, ਸਾਰਾ ਕੁਛ ਦੇਖਣਾ ਪੈਂਦਾ ਆ। ਇਹ ਰਿਕਵਰ ਹੋ ਜਾਂਦੀ ਟਾਈਮ ਨਾਲ ਨਾਲ ਹੀ।
ਸੋ ਜਦੋਂ ਇੰਜਰੀ ਆਈ ਤੇ ਘਰਦਿਆਂ ਨੇ ਕਿਤੇ ਕਿਹਾ ਨਹੀਂ ਵੀ ਹਾਂ ਇਹ ਕੰਮ ਕਿਹੜੇ ਕਰ ਲਏ ਤੇ ਛੱਡ ਦਿਓ ਇਹਨੂੰ ਤੇ ਘਰ ਬਹਿ ਜਾਓ?
ਇਸੇ ਕਰਕੇ ਸਰ ਇਹ, ਕਿਉਂਕਿ ਆਪਾਂ ਉਹਨਾਂ ਦੀ ਸਾਈਕੋਲੋਜੀ ਸਮਝ ਸਕਦੇ ਹਾਂ ਪੇਰੈਂਟਸ ਦੀ, ਉਹ ਟੈਨਸ਼ਨ 'ਚ ਆ ਜਾਂਦੇ ਨੇ, ਹਾਏ ਇੰਜਰੀ ਆ ਗਈ ਆ, ਹਾਏ ਸੱਟ ਲੱਗ ਗਈ, ਜ਼ਿਆਦਾ ਕੰਮ ਨਾ ਵੱਧ ਜੇ। ਸੋ ਇਹਦਾ ਇੱਕ ਕਾਰਨ ਅਸੀਂ ਘਰਦਿਆਂ ਨੂੰ ਦੱਸਦੇ ਹੀ ਨਹੀਂ ਆ <laughs> ਵੀ ਸਾਡੀ ਇਹ ਪ੍ਰੋਬਲਮ ਆ, ਕਦੀ ਨਹੀਂ। ਕੋਈ ਛੋਟੀ ਮੋਟੀ, ਹੁਣ ਅੱਜ ਮੇਰਾ ਮੋਢਾ ਦੁਖ ਰਿਹਾ, ਕੱਲ੍ਹ ਮੇਰਾ ਗੋਡਾ ਦੁਖ ਰਿਹਾ, ਹੈ ਨਾ, ਇਹ ਆਪਾਂ ਇੱਕ ਗੱਲ ਨਹੀਂ ਦੱਸ ਸਕਦੇ ਘਰਦਿਆਂ ਨੂੰ। ਸੋ ਇਹਦਾ ਇਹੀ ਕਾਰਨ ਆ ਵੀ ਸਾਡੀ ਜੀ ਇੰਜਰੀਆਂ ਦੀ ਸਿਰਫ ਸਾਨੂੰ ਦੋਵਾਂ ਨੂੰ ਪਤਾ ਵਾ ਵੀ ਸਾਡੇ ਪ੍ਰੋਬਲਮ ਆ, ਅਸੀਂ ਘਰੇ ਕਦੀ ਗੱਲ ਹੀ ਨਹੀਂ ਕੀਤੀ ਇਸ ਚੀਜ਼ ਬਾਰੇ, ਕਿਉਂਕਿ ਫਿਰ ਉਹ ਥੋੜ੍ਹਾ ਸੋਚ ਲੈਂਦੇ ਨੇ, ਉਹ ਟੈਨਸ਼ਨ ਲੈ ਲੈਂਦੇ ਨੇ। ਪਰ ਸਾਨੂੰ ਤੁਹਾਡਾ ਕੰਮ ਆ, ਸਾਡੀ ਰੋਜ਼ ਡੀਲ ਕਰਦੇ ਆਪਾਂ ਇਹ ਚੀਜ਼ਾਂ ਨਾਲ, ਸੋ ਸਾਨੂੰ ਤਾਂ ਫਰਕ ਪਤਾ ਨਹੀਂ ਨਾ ਪੈਂਦਾ ਨਹੀਂ, ਪਰ ਉਹਨਾਂ ਨੂੰ ਜ਼ਿਆਦਾ ਪੈਂਦਾ, ਇਸ ਕਰਕੇ ਦੱਸਦੇ ਨਹੀਂ ਆਪਾਂ ਉਹਨਾਂ ਨੂੰ।
ਕਹਿੰਦੇ ਕੰਮ ਬੜਾ।
ਸੁਖਵਿੰਦਰ ਜੀ, ਤੁਹਾਡੀ ਜਰਨੀ ਕਿਵੇਂ ਸਟਾਰਟ ਹੋਈ weight lifting ਦੇ ਵਿੱਚ?
ਮੈਂ ਜਦੋਂ ਇੱਥੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਲੁਧਿਆਣਾ ਵਿਖੇ ਪੜ੍ਹਦਾ ਸੀਗਾ ਅਤੇ ਉਦੋਂ ਹੀ ਜਿੰਮ ਜਾਣ ਦਾ ਸ਼ੌਂਕ ਸੀਗਾ ਕਾਫੀ, ਅਤੇ ਉੱਥੇ ਜਦੋਂ ਮੈਂ ਫਸਟ ਟਾਈਮ ਗਿਆ ਤਾਂ ਨੋਰਮਲੀ ਮਤਲਬ ਮੇਰੀ ਹਫ਼ਤੇ ਦਸ ਦਿਨਾਂ ਦੇ ਵਿੱਚ ਹੀ ਮੈਨੂੰ ਲੱਗਿਆ ਵੀ ਮੇਰੇ ਦੋਸਤਾਂ ਨੇ ਕਿਹਾ ਵੀ ਯਾਰ ਤੇਰੇ 'ਚ ਥੋੜ੍ਹੀ ਸਟਰੈਂਥ ਹੈਗੀ ਆ, ਮਤਲਬ ਨੈਚੁਰਲ ਕਹਿ ਲਓ ਪਾਵਰ, ਜਾਂ ਪਿੰਡਾਂ ਦੇ ਸੀਗੇ ਅਸੀਂ ਅਤੇ ਘਰੇ ਕੰਮ ਕੁਮ ਕਰਦੇ ਸੀਗੇ ਮਾੜਾ ਮੋਟਾ, ਉਹ ਥੋੜ੍ਹਾ ਮਸਲ ਡਿਵੈਲਪਮੈਂਟ ਸੀਗੀ। ਉਹ ਕਹਿੰਦੇ ਤੂੰ ਵੇਟ ਲਿਫਟਿੰਗ ਕਰ, ਅਤੇ ਫਿਰ ਮੈਂ ਗੁਰੂ ਨਾਨਕ ਸਟੇਡੀਅਮ 'ਚ ਹੀ ਆਪਣਾ ਸਫ਼ਰ ਦੋ ਹਜ਼ਾਰ ਤੇਰ੍ਹਾਂ 'ਚ ਸ਼ੁਰੂ ਕੀਤਾ ਸੀਗਾ। ਮੈਨੂੰ ਵੀ ਗੇਮ ਛੱਡਣੀ ਪਈ, ਮੇਰੇ ਰਿਸਟ 'ਚ ਇਹੋ ਜਿਹੀ ਇੰਜਰੀ ਸੀਗੀ ਜਿਹੜੀ ਕਦੀ ਰਿਕਵਰ ਨਹੀਂ ਹੋ ਸਕੀ, ਕਹਿ ਲਓ ਫਰੈਕਚਰ ਟਾਈਪ ਸੀਗਾ, ਅਤੇ ਉਹ ਫਿਰ ਵੇਟ ਲਿਫਟਿੰਗ 'ਚ ਬਹੁਤ ਉਹਨੇ ਅੜਚਨਾਂ ਦਿੱਤੀਆਂ। ਫਿਰ ਅਖੀਰਕਾਰ ਪੜ੍ਹਾਈ ਸੀਗੀ ਕੋਲ, ਅਤੇ ਬਤੌਰ ਮੈਂ ਇਸ ਟਾਈਮ ਹੁਣ ਅਸਿਸਟੈਂਟ ਪ੍ਰੋਫੈਸਰ ਹਾਂ ਉੱਥੇ ਸਿਵਲ ਇੰਜੀਨੀਅਰਿੰਗ ਡਿਪਾਰਟਮੈਂਟ ਦੇ ਵਿੱਚ।
ਅਤੇ ਇਸੇ ਕਰਕੇ ਅਸੀਂ ਹਰ ਇੱਕ ਬੱਚੇ ਨੂੰ ਇਹੋ ਗਾਈਡ ਕਰਦੇ ਹਾਂ ਕਿ ਕਦੀ ਜ਼ਿੰਦਗੀ 'ਚ ਨਿਰਾਸ਼ ਨਹੀਂ ਹੋਣਾ। ਜੇ ਤੁਹਾਡੇ ਕੋਲ ਇੱਕ ਕੰਮ ਨਹੀਂ ਹੋ ਰਿਹਾ ਤਾਂ ਰੱਬ ਨੇ ਹੋ ਸਕਦਾ ਤੁਹਾਨੂੰ ਕਿਸੇ ਹੋਰ ਕੰਮ ਲਈ ਬਣਾਇਆ ਹੋਵੇ। ਠੀਕ ਹੈ, ਬਹੁਤ ਖਿਡਾਰੀ ਨਿਰਾਸ਼ ਹੋ ਕੇ ਬੜਾ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਆ, ਪੜ੍ਹਾਈ 'ਚ ਵੀ ਇੱਦਾਂ ਹੀ ਆ। ਅਤੇ ਇਹ ਕਦੀ ਨਹੀਂ ਤੁਸੀਂ ਦਿਲ 'ਤੇ ਲਾਉਣੀ ਕਿ ਤੁਹਾਡੇ ਕੋਲ ਇਹ ਨਹੀਂ ਹੋਇਆ, ਹਾਏ ਵੀ ਮੈਂ ਇਹ ਮੇਰੇ ਕੋਲ ਕੁਛ ਨਹੀਂ, ਮੇਰੀ ਦੁਨੀਆ ਖਤਮ ਹੋ ਗਈ, ਇਹ ਹੋ ਗਿਆ। ਬਹੁਤ ਰਸਤੇ ਖੁੱਲ੍ਹਦੇ ਇੱਕ ਬੰਦ ਹੁੰਦਾ। ਅਤੇ ਸ਼ਾਇਦ ਉਸ ਐਜੂਕੇਸ਼ਨ ਦੀ ਬਦੌਲਤ ਹੀ ਹੈ ਕਿ ਅੱਜ ਹਰਮਨਪ੍ਰੀਤ ਜਾਂ ਹੋਰ ਬੱਚੇ ਜਿਹੜੇ ਮੇਰੇ ਕੋਲ ਬਹੁਤ ਅੱਛਾ ਕਰ ਰਹੇ ਆ, ਕਿਉਂਕਿ ਉਹਨਾਂ ਨੂੰ ਮੈਂ ਵੇਟ ਲਿਫਟਿੰਗ ਦੇ ਨਾਲ ਨਾਲ life lessons, life long learning, education ਕੀ ਮਹੱਤਵ ਹੈ। ਮੈਂ ਹਰ ਇੱਕ ਬੱਚੇ ਨੂੰ ਕਹਿੰਦਾ ਵੀ ਐਜੂਕੇਸ਼ਨ ਜ਼ਰੂਰੀ ਆ। ਠੀਕ ਹੈ, ਸਪੋਰਟਸ ਤੁਸੀਂ ਕਰ ਲਓਗੇ ਤੀਹ ਸਾਲ, ਪੈਂਤੀ ਸਾਲ, ਉਸ ਤੋਂ ਅੱਗੇ ਨੈਕਸਟ ਕੁਛ ਤੁਹਾਡੇ ਕੋਲ ਹੋਏਗਾ, ਕੋਈ ਐਜੂਕੇਸ਼ਨ ਜਿਹੜਾ ਦਿਮਾਗ ਆ ਉਹ ਸਦਾ ਤੁਹਾਡੇ ਨਾਲ ਰਹਿਣਾ ਹੈ। ਠੀਕ ਹੈ, ਸਪੋਰਟਸ ਜਿੰਨਾ ਚਿਰ ਤੁਹਾਡੇ ਕੋਲ ਫਿਜ਼ੀਕਲ ਪਾਵਰ ਆ ਤੁਹਾਡੇ ਨਾਲ ਰਹਿਣੀ। ਹਾਂ, ਉਹਨੂੰ ਫਿਜ਼ੀਕਲ ਪਾਵਰ ਨੂੰ ਤੁਸੀਂ ਸਪੋਰਟਸ ਦੇ ਵਿੱਚ ਐਜੂਕੇਸ਼ਨ ਲੈ ਸਕਦੇ ਹੋ। ਬੜੇ ਅੱਜ ਕੱਲ੍ਹ ਕੋਰਸਿਸ ਆ, ਐਨ I S ਪਟਿਆਲੇ ਆ, ਮਹਾਰਾਜਾ ਭੁਪਿੰਦਰ ਸਿੰਘ ਪੰਜਾਬ ਸਰਕਾਰ ਦੀ ਯੂਨੀਵਰਸਿਟੀ ਖੋਲ੍ਹੀ ਹੈ ਸਪੋਰਟਸ ਯੂਨੀਵਰਸਿਟੀ। ਉਸ ਕਿੱਤੇ ਨੂੰ ਤੁਸੀਂ ਆਪਣੀ ਕੈਰੀਅਰ, ਸਪੋਰਟਸ ਕੈਰੀਅਰ ਤੋਂ ਬਾਅਦ ਤੁਸੀਂ ਪ੍ਰੋਫੈਸ਼ਨਲੀ ਵੀ ਲੈ ਕੇ ਜਾ ਸਕਦੇ, ਕੋਚ ਬਣ ਸਕਦੇ ਹੋ। So education is must. So ਇਹੋ ਹੀ ਗਾਈਡ ਕਰਦੇ ਹਾਂ ਜੀ।
ਕਿੰਨੇ ਕੁ ਖਿਡਾਰੀਆਂ ਨੂੰ ਤੁਸੀਂ ਹੁਣ ਤੱਕ ਟ੍ਰੇਨਿੰਗ ਦੇ ਰਹੇ ਹੋ? ਇਸ ਟਾਈਮ ਤੁਹਾਡੇ ਕੋਲ ਕਿੰਨੇ ਖਿਡਾਰੀ ਨੇ ਜੋ ਟ੍ਰੇਨਿੰਗ ਲੈਂਦੇ ਆ ਰਹੇ?
ਸਾਡੇ ਕੋਲ ਜੀ ਇੱਥੇ ਤਕਰੀਬਨ ਬਾਰਾਂ ਤੋਂ ਪੰਦਰਾਂ ਖਿਡਾਰੀ ਹੈਗੇ ਆ, ਜਿਨ੍ਹਾਂ 'ਚ ਚਾਰ ਪੰਜ ਲੜਕੀਆਂ ਨੇ ਅਤੇ ਬਾਕੀ ਮੇਲਸ ਨੇ। ਠੀਕ ਹੈ, ਸਟੂਡੈਂਟ ਸਾਡੇ ਕੋਲ ਬਾਰਾਂ ਸਾਲ ਤੋਂ ਲੈ ਕੇ ਅਤੇ ਤਕਰੀਬਨ ਪੱਚੀ ਛੱਬੀ ਸਾਲ ਤੱਕ ਦੇ ਖਿਡਾਰੀ ਸਾਰੇ ਪ੍ਰੈਕਟਿਸ ਕਰਦੇ ਆ। ਹਾਂ, ਜਿਹੜੇ ਪੱਚੀ ਛੱਬੀ ਸਾਲ ਵਾਲੇ ਵੀ ਕਰ ਰਹੇ ਆ, ਉਹ ਛੋ ਛੋਟੇ ਹੁੰਦੇ ਤੋਂ ਲੱਗੇ ਹੋਏ ਆ ਸਾਰੇ। ਅਤੇ ਉਹ ਤਾਂਹੀਓ ਹਰਮਨਪ੍ਰੀਤ ਕੌਰ ਹੈ ਅਤੇ ਮੇਰੇ ਵਾਈਫ ਨੇ ਜਿਹੜੇ, ਜਾਂ ਹੋਰ ਆਪਣੇ ਆਪਣਾ ਸ਼ੌਰਿਆ ਛੋਟਾ ਲੜਕਾ, ਉਹਨੇ ਪਿੱਛੇ ਫਿਲਹਾਲ ਹੀ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਉਹਦਾ ਦੂਸਰਾ ਸਾਲ ਹੀ ਸੀਗਾ ਅਤੇ ਉਹਨੇ ਮੈਡਲ ਲਿਆ ਉਹਦੇ 'ਚ। ਬੜਾ ਉਤਸ਼ਾਹ ਵੱਧਦਾ ਇਸ ਚੀਜ਼ ਦੇ ਨਾਲ।
ਸਾਰੇ ਖਿਡਾਰੀਆਂ ਨੇ ਇੱਦਾਂ ਹੀ ਮੈਡਲਸ ਲਏ ਹੋਏ ਨੇ, ਜਿਵੇਂ ਹਰ ਹਰਮਨਪ੍ਰੀਤ ਮੈਡਮ ਨੇ ਇੰਨੇ ਜ਼ਿਆਦਾ ਮੈਡਲਸ ਗਿਣਵਾ ਤੇ ਪੱਚੀ ਤੋਂ ਤੀਹ ਮੈਡਲਸ, ਇੱਦਾਂ ਹੀ ਬਾਕੀਆਂ ਨੇ ਵੀ ਲਏ ਨੇ?
ਹਾਂਜੀ, ਸਾਰਿਆਂ ਦੇ ਆਪੋ ਆਪਣੇ ਵਰਗ 'ਚ ਹੈਗੇ ਜੀ। ਕਿਸੇ ਦੇ ਸਟੇਟ 'ਚ ਆ, ਹੀਨਾ ਆ ਲੜਕੀ, ਉਹਦਾ ਸਟੇਟ 'ਚ ਦੋ ਵਾਰ ਗੋ ਇੱਕ ਵਾਰੀ ਗੋਲਡ, ਇੱਕ ਵਾਰੀ ਸਿਲਵਰ ਆ। ਸ਼ੌਰਿਆ ਉਹਦਾ ਪਹਿਲਾ ਦੂਸਰਾ ਸਾਲ ਸੀਗਾ, ਉਹਨੇ ਬ੍ਰੌਂਜ਼ ਮੈਡਲ ਹਾਸਲ ਕੀਤਾ ਅੰਡਰ ਫੋਰਟੀਨ ਦੇ ਵਿੱਚ, ਅਤੇ ਕਾਫੀ ਮੈਡਲ ਆ। ਜੇ ਅਸੀਂ ਗੱਲ ਕਰੀਏ ਹੁਣ ਸਪੋਰਟ ਦੀ ਤਾਂ ਸਪੋਰਟ ਹੈ, ਪਰ ਇੱਕ ਵਾਰ ਤੁਹਾਨੂੰ ਘਰੋਂ ਨਿਕਲ ਕੇ ਮਿਹਨਤ ਵਾਲੇ ਪਾਸੇ ਨੂੰ ਸੋਚਣਾ ਪੈਂਦਾ ਹੈ। ਜੇ ਤੁਸੀਂ ਸਾਲ ਡੇਢ ਦੇ ਵਿੱਚ ਹੀ ਕ੍ਰਿਟੀਸਾਈਜ਼ ਕਰਨ ਲੱਗ ਗਏ ਕਿ ਸਾਲ ਹੋ ਗਿਆ ਕਰਦਿਆਂ ਨੂੰ, ਦੋ ਸਾਲ ਹੋ ਗਏ ਕਰਦਿਆਂ ਨੂੰ, ਅਤੇ ਸਾਨੂੰ ਕੁਛ ਪੈ ਪੱਲੇ ਨਹੀਂ ਪਿਆ ਜੀ, ਕੁਛ ਨਹੀਂ ਕਰ ਰਹੀ, ਜੇ ਹਾਏ ਹਾਏ ਕਰਨਾ ਸਰਕਾਰ ਨੂੰ ਤਾਂ ਫਿਰ ਇਹਦੇ ਰਿਜ਼ਲਟ ਨਹੀਂ ਹੈਗੇ। ਹੁਣ ਜੇ ਅਸੀਂ ਆਪਣੀ ਗੱਲ ਕਰੀਏ ਤਾਂ ਡੈਫੀਨੇਟਲੀ ਸਰਕਾਰ ਸਪੋਰਟ ਕਰਦੀ ਆ, ਪਰ ਇੱਕ ਵਾਰੀ ਤੁਹਾਨੂੰ ਇੱਕ ਲੈਵਲ ਅਚੀਵ ਕਰਨਾ ਪੈਂਦਾ। ਹੁਣ ਮੈਂ ਜਾਣਕਾਰੀ ਵਾਸਤੇ ਦਰਸ਼ਕਾਂ ਨੂੰ ਇਹ ਵੀ ਕਹਿ ਸਕਦਾ ਕਿ ਬਹੁਤ ਸਾਰੀਆਂ ਸਕੀਮਸ ਨੇ ਸਪੋਰਟਸ ਦੇ ਵਿੱਚ, ਹਰ ਇੱਕ ਸਪੋਰਟਸ ਦੇ ਵਿੱਚ ਪੰਜਾਬ ਸਰਕਾਰ ਦੀਆਂ, ਜਿਹਦੇ 'ਚ ਫਾਇਦੇ ਲੈ ਸਕਦੇ ਆ। Olympian Balbir Singh senior scholarship scheme ਹੈ ਇੱਕ, ਉਹਦੇ 'ਚ ਜੇ ਤੁਹਾਡੇ ਕੋਲ ਨੈਸ਼ਨਲ ਮੈਡਲ ਹੈਗਾ, ਚਾਹੇ ਕੋਈ ਵੀ ਆ, gold, silver, bronze, doesn't matter, junior 'ਚ ਅਤੇ ਸੀਨੀਅਰ 'ਚ ਤੁਹਾਨੂੰ ਸੋਲਾਂ ਹਜ਼ਾਰ ਪ੍ਰਤੀ ਮਹੀਨਾ ਤੁਹਾਨੂੰ ਸਕਾਲਰਸ਼ਿਪ ਮਿਲਦੀ ਹੈ ਅਤੇ ਮਿਲ ਰਹੀ ਆ। ਆਪਣੇ ਆਪ ਤਿੰਨ ਮਹੀਨੇ ਬਾਅਦ, ਚਾਰ ਮਹੀਨੇ ਬਾਅਦ ਸਰਕਾਰ ਜਿਹੜੀ ਆ ਖਿਡਾਰੀਆਂ ਦੇ ਅਕਾਊਂਟ 'ਚੋਂ ਪੈਸੇ ਪਾ ਦਿੰਦੀ ਆ। ਫਾਰਮ ਹੁੰਦੇ ਉਹ ਕੁਛ ਔਨਲਾਈਨ ਹੁੰਦਾ, ਜ਼ਿਲ੍ਹਾ ਅਫਸਰ ਕੋਲ ਅਸੀਂ ਭਰ ਦਿੰਦੇ ਹਾਂ ਉਹ ਸਾਰਾ ਕੁਛ, ਅਤੇ ਆਪਣੇ ਆਪ ਉਹ ਮੰਥਲੀ ਜਾਂ ਬਾਈ ਮੰਥਲੀ ਸਾਡੀ ਡਿਪੋਜ਼ਿਟ ਹੁੰਦੀ ਰਹਿੰਦੀ ਹੈ। ਅਤੇ ਇੱਕ ਉਤਸ਼ਾਹ ਹੀ ਹੈ ਖਿਡਾਰੀ ਲਈ।
ਵੀ ਉਹਨੂੰ ਤਕਰੀਬਨ ਪੰਜ ਸੌ ਰੁਪਇਆ ਪ੍ਰਤੀ ਦਿਨ ਸਰਕਾਰ ਦੇ ਰਹੀ ਹੈ ਗੇਮ ਕਰਨ ਦਾ, ਠੀਕ ਹੈ। ਆਪਣਾ ਸ਼ੌਂਕ ਵੀ ਪੂਰਾ ਹੋ ਰਿਹਾ ਵਾ, ਨਾਲੇ ਉਹਦੇ ਝੋਲੀ ਵੀ ਕੁਛ ਪੈ ਰਿਹਾ ਅਤੇ ਘਰ ਦੇ ਵੀ ਉਤਸ਼ਾਹਿਤ ਰਹਿੰਦੇ ਵੀ ਚਲੋ ਕੁਛ ਤਾਂ ਮਿਲ ਰਿਹਾ ਵਾ, ਚਾਹੇ ਜੋਬ ਹੈ ਵਾ ਚਾਹੇ ਨਹੀਂ ਵੀ ਹੈ।
ਸੁਖਵਿੰਦਰ ਜੀ, ਕਿਹੜੀ ਜਗ੍ਹਾ ਤੇ ਤੁਸੀਂ ਟ੍ਰੇਨਿੰਗ ਦੇ ਰਹੇ ਹੋ? ਲੇ ਕਾਫੀ ਨੌਜਵਾਨ ਐਸੇ ਨੇ ਜਿਨ੍ਹਾਂ ਨੂੰ ਸ਼ੌਂਕ ਤਾਂ ਹੁੰਦਾ weight lifting ਕਰਨੀ ਹੈ, weight lifting ਸਿੱਖਣੀ ਹੈ, ਪਰ ਇੱਕ ਰਾਹ ਨਹੀਂ ਮਿਲਦਾ। ਜੇ ਉਹਨਾਂ ਨੇ ਸਿੱਖਣਾ, ਕਿੱਦਾਂ ਤੁਹਾਡੇ ਕੋਲ ਆ ਸਕਦੇ ਨੇ, ਕਿਸ ਤਰੀਕੇ ਦੇ ਨਾਲ ਟ੍ਰੇਨਿੰਗ ਦਿੱਤੀ ਜਾਂਦੀ
ਟ੍ਰੇਨਿੰਗ ਜੀ ਸਭ ਤੋਂ ਪਹਿਲਾਂ ਤਾਂ ਮੈਂ ਘਰਦਿਆਂ ਨੂੰ ਹੀ ਕਹਿਣਾ ਚਾਹੂੰਗਾ, ਬੱਚਿਆਂ ਨੂੰ ਤੁਸੀਂ ਪਹਿਚਾਨੋ ਉਹਨਾਂ ਨੂੰ ਵੀ ਉਹ 'ਚ ਫਿਜ਼ੀਕਲ ਅਬਿਲਿਟੀ ਹੈ ਤੁਹਾਡੇ ਬੱਚੇ 'ਚ, ਠੀਕ ਹੈ, ਅਜਿਲਿਟੀ ਹੈ, ਜਿਵੇਂ ਕਿ ਕਹਿ ਦਿੰਦੇ ਆ ਆਪਣਾ ਵੀ ਸਪੀਡੀ ਆ ਬਾਡੀ 'ਚ, ਉਹਨੂੰ ਐਥਲੈਟਿਕਸ 'ਚ ਪਾਓ। ਜੇ ਤੁਹਾਡਾ ਕੱਦ ਕਾਠ ਚੰਗਾ ਆ ਮਾਂ ਪਿਓ ਦਾ, ਤਾਂ ਤੁਹਾਨੂੰ ਤੁਸੀਂ ਉਹਨੂੰ ਬਾਸਕਟਬਾਲ, ਕੋਈ ਐਥਲੈਟਿਕਸ ਦੇ ਵਿੱਚ ਜੰਪਿੰਗ, ਹਰਡਲਸ, ਇੱਦਾਂ ਦੀ ਚੀਜ਼ਾਂ 'ਚ ਪਾਓ। ਸੋ ਇਹ ਚੀਜ਼ਾਂ ਰੋਲ ਪਲੇਅ ਕਰਦੀਆਂ ਨੇ। ਤੁਸੀਂ ਖੁਦ ਫਿਜ਼ੀਕਲੀ ਸਟਰੋਂਗ ਰਹੇ ਹੋਏ ਹੋ ਜਵਾਨੀ 'ਚ, ਤਾਂ ਤੁਸੀਂ ਉਹਨੂੰ weight lifting 'ਚ ਪਾ ਸਕਦੇ ਹੋ। ਅਰਲੀ ਸ਼ੁਰੂ ਕਰੋ। ਹੁਣ ਦੇਖਦੇ ਹਾਂ ਓਲੰਪਿਕਸ ਦੇ ਵਿੱਚ ਅਮਰੀਕਾ, ਚਾਈਨਾ ਅੱਗੇ ਆ ਬਹੁਤ ਜ਼ਿਆਦਾ। ਕਿਉਂ ਅੱਗੇ ਆ? ਉਹ ਅਰਲੀ ਆਪਣੇ ਬੱਚਿਆਂ ਨੂੰ ਪਾ ਦਿੰਦੇ ਆ ਸੱਤ ਸਾਲ 'ਚ, ਛੇ ਸਾਲ 'ਚ, ਕਿਸੇ ਵੀ ਪ੍ਰੋਫੈਸ਼ਨ 'ਚ, ਠੀਕ ਹੈ। ਪੜ੍ਹਾਈ 'ਚ ਅਸੀਂ ਬੱਚੇ ਨੂੰ ਪਾਉਂਦੇ ਹਾਂ, ਓਬਵੀਅਸਲੀ ਅਰਲੀ ਸਟਾਰਟ ਕਰਦੇ ਹਾਂ ਅਸੀਂ, ਦੋ ਢਾਈ ਸਾਲ, ਤਿੰਨ ਸਾਲ, ਚਾਰ ਸਾਲ 'ਚ ਪਾ ਦਿੰਦੇ ਹਾਂ। ਸਪੋਰਟਸ ਵੀ ਇੱਦਾਂ ਦਾ ਹੀ ਕੀਤਾ। ਹੁਣ ਤੁਸੀਂ ਵੀਹ ਸਾਲ 'ਚ ਕਹੋਗੇ ਜਾ ਕੇ ਕਿ ਮੈਂ ਕੁਛ ਕਰਨਾ ਹੈ ਸਪੋਰਟਸ ਦੇ ਵਿੱਚ, ਤੁਹਾਡੀ ਬਾਡੀ ਕਾਫੀ ਡਿਵੈਲਪ ਹੋ ਚੁੱਕੀ ਹੁੰਦੀ ਹੈ ਨੈਚੁਰਲ ਬੰਦੇ ਵਾਂਗ ਹੀ, ਠੀਕ ਹੈ। ਤੁਹਾਨੂੰ ਬਾਡੀ ਜਿੰਨੀ ਜਲਦੀ ਡਿਵੈਲਪ ਕਰੋਗੇ, ਉਨੀ ਤੁਸੀਂ ਜਵਾਨੀ ਤੱਕ ਜਾਂਦੇ ਜਾਂਦੇ ਰਿਜ਼ਲਟ ਲੈ ਲਓਗੇ ਉਸ ਚੀਜ਼ 'ਚੋਂ। ਬਹੁਤ ਰੇਅਰ ਐਗਜ਼ਾਮਪਲਸ ਹੁੰਦੀਆਂ ਵੀ ਹਾਂ ਲੇਟ ਸ਼ੁਰੂ ਕਰਕੇ ਬੰਦੇ ਨੇ ਕਰ ਲਿਆ, ਪਰ ਤੁਸੀਂ obviously rarest of the rarest 'ਚ ਨਹੀਂ ਆ ਸਕਦੇ। ਮੈਂ ਕਹਿੰਦਾ ਤੁਹਾਨੂੰ ਮਿਹਨਤ ਕਰਨੀ ਹੀ ਪੈਣੀ ਹੈ।
ਹੈ? ਜੇ ਕਿਸੇ ਨੇ weight lifting ਸਿੱਖਣੀ ਹੈ ਤਾਂ ਕਿਹੜੀ ਜਗ੍ਹਾ ਤੇ ਆਉਣਾ ਪਊਗਾ?
ਗੁਰੂ ਨਾਨਕ ਸਟੇਡੀਅਮ ਲੁਧਿਆਣਾ ਜੀ, ਗੇਟ ਨੰਬਰ ਦੋ ਆ, ਲੁਧਿਆਣੇ 'ਚ ਸੈਂਟਰ ਹੈ, ਕਾਫੀ ਦੇਰ ਤੋਂ ਚੱਲ ਰਿਹਾ ਅਤੇ ਇੱਥੇ ਆ ਕੇ ਤੁਸੀਂ ਟ੍ਰੇਨਿੰਗ ਲੈ ਸਕਦੇ ਹੋ, ਠੀਕ ਹੈ। ਬੱਚਿਆਂ ਦੇ ਲੋਕਲ ਜਿਹੜੇ ਲੁਧਿਆਣੇ ਦੇ ਸਟੂਡੈਂਟਸ ਨੇ, ਚਾਹੇ ਕਿਤੇ ਵੀ ਪੜ੍ਹਦੇ ਆ, ਸਕੂਲ ਲੈਵਲ 'ਤੇ, ਕਾਲਜ ਲੈਵਲ 'ਤੇ, ਇੱਥੇ ਹੀ ਟ੍ਰੇਨਿੰਗ ਫਰੀ 'ਚ ਪ੍ਰੋਵਾਈਡ ਕਰਦੇ ਹਾਂ ਵਿਦਆਊਟ ਐਨੀ ਚਾਰਜਿਸ।
ਕੋਈ ਕੋਈ ਪੈਸੇ ਨਹੀਂ ਲੈਣੇ?
ਕੰਡੀਸ਼ਨ ਇਹੋ ਹੀ ਆ ਵੀ ਡੇਲੀ ਆਉਣਾ। ਹਾਂ, ਕੋਈ ਪੈਸੇ ਨਹੀਂ ਜੀ, ਨਿਸ਼ੁਲਕ ਅਸੀਂ ਇੱਥੇ ਟ੍ਰੇਨਿੰਗ ਪ੍ਰੋਵਾਈਡ ਕਰਦੇ ਹਾਂ। ਹਾਂ, ਬੱਚਾ ਕਰਨ ਵਾਲਾ ਹੋਣਾ ਚਾਹੀਦਾ, ਇਹ ਨਹੀਂ ਕਿ ਦੋ ਦਿਨ ਆ ਗਿਆ ਦੋ ਛੁੱਟੀਆਂ। ਇੱਕ ਕੰਟੀਨਿਊਸ ਡੈਡੀਕੇਟਿਡ ਪ੍ਰੋਸੈਸ ਹੈ ਜੀ। ਸੋ ਪਹਿਲੇ ਤਾਂ ਅਸੀਂ ਇਹੋ ਦੇਖਦੇ ਹਾਂ, ਵੈਸੇ ਦਸ ਪੰਦਰਾਂ ਦਿਨ, ਤੁਹਾਨੂੰ ਸੱਚ ਦੱਸੀਏ, ਬੱਚਾ ਆਉਂਦਾ ਵੀ ਅਸੀਂ ਦਸ ਕੁ ਦਿਨ ਇਹੋ ਓਬਜ਼ਰਵ ਕਰਦੇ ਹਾਂ ਵੀ ਦਸ ਕੁ ਦਿਨ, ਦੋ ਹਫ਼ਤੇ ਆ ਗਿਆ ਇਹ ਘੱਟੋ ਘੱਟ ਵੀ ਰੈਗੂਲਰ ਆ ਰਿਹਾ। ਫਿਰ ਸਾਨੂੰ ਥੋੜ੍ਹਾ ਜਿਹਾ coach as a coach analyse ਕਰਦੇ ਹਾਂ ਕਿ ਹਾਂ ਇਹ 'ਚ ਡੈਡੀਕੇਸ਼ਨ ਹੈਗੀ ਹੈ। ਇੱਕ ਪਹਿਲੂ ਉਹਦਾ ਅਸੀਂ ਐਨਾਲਾਈਜ਼ ਕਰ ਸਕਦੇ ਹਾਂ। ਦੂਸਰਾ ਪਹਿਲੂ ਹੁੰਦਾ ਉਹਦੀ ਇੱਛਾ ਸ਼ਕਤੀ, ਵੀ ਹਾਂ ਵੇਟ ਦੇ ਉੱਤੇ ਕਿੰਨੀ ਕੁ ਇੱਛਾ ਦਿਖਾ ਰਿਹਾ ਲਾਉਣ ਦੀ। ਅਸੀਂ ਉਹਨੂੰ ਕਹਿੰਦੇ ਹਾਂ ਤੂੰ ਇਹਨੂੰ ਚਾਰ ਵਾਰੀ ਲਾਉਣਾ, ਉਹ 'ਚ ਕੀ ਚਾਰ ਵਾਰੀ ਲਾ ਰਿਹਾ? ਇਹ ਨਹੀਂ ਦੋ ਵਾਰੀ ਕਹਿ ਕੇ ਕਹਿ ਰਿਹਾ ਜੀ ਹਾਂ ਜੀ ਸਰ ਮੇਰਾ ਹੋ ਗਿਆ ਜੀ, ਮੈਂ ਥੱਕ ਗਿਆ ਜੀ। ਇੱਥੇ ਉਹਦੀ will power ਦੀ ਸਾਨੂੰ ਐਨਾਲਿਸਿਸ ਹੋ ਜਾਂਦਾ ਬਹੁਤ।
ਮਤਲਬ ਡੈਡੀਕੇਸ਼ਨ ਹੋਣੀ ਚਾਹੀਦੀ ਹੈ, ਜਿਹਦੇ ਵਿੱਚ ਡੈਡੀਕੇਸ਼ਨ ਹੈਗੀ ਆ ਉਹ ਅੱਗੇ ਵਧੇਗਾ ਤੇ ਉਹਦੇ ਵੱਲੋਂ ਤੁਹਾਡੇ ਵੱਲੋਂ ਉਹਨੂੰ ਟ੍ਰੇਨਿੰਗ ਦਿੱਤੀ ਜਾਏਗੀ।
ਡੈਫੀਨੇਟਲੀ ਜੀ, ਇਹ ਹਰ ਇੱਕ ਪਹਿਲੂ 'ਤੇ ਹੀ, ਹਰ ਇੱਕ ਕਹਿ ਲਓ ਫੀਲਡ 'ਚ ਐਪਲੀਕੇਬਲ ਹੁੰਦੀ। ਡੈਡੀਕੇਸ਼ਨ ਤੇ ਜੇ ਇੱਛਾ ਸ਼ਕਤੀ ਆ ਤਾਂ ਤੁਸੀਂ ਕੁਛ ਵੀ ਕਰ ਸਕਦੇ ਹੋ, ਕੋਈ ਵੀ ਤੁਸੀਂ ਪ੍ਰੋਫੈਸ਼ਨ ਲਿਆ ਹੋਇਆ, weight lifting ਆ ਚਾਹੇ ਸਪੋਰਟਸ ਆ, ਕੋਈ ਵੀ।
ਟਾਈਮਸ ਟਾਈਮਿੰਗਸ ਕੀ ਰਹਿਣਗੀਆਂ
ਇਹ ਆਪਾਂ ਜੀ ਤਿੰਨ ਦਿਨ ਤਾਂ ਸਵੇਰੇ ਕਰਦੇ ਹਾਂ ਅਤੇ ਬਾਕੀ ਸ਼ਾਮ ਦੀ ਟਾਈਮਿੰਗ ਸਾਡੇ ਫ ਫਾਈਵ ਪੀ ਐਮ ਦੀ ਆ, ਪੰਜ ਵਜੇ ਸ਼ਾਮ ਨੂੰ ਇਹ ਸੈਂਟਰ ਡੇਲੀ ਖੁੱਲ੍ਹਦਾ ਵਾ, ਸੰਡੇ ਨੂੰ ਛੱਡ ਕੇ।
ਤੇ ਮਾਰਨਿੰਗ?
ਅਤੇ ਮਾਰਨਿੰਗ ਤਕਰੀਬਨ ਸੱਤ ਕੁ ਵਜੇ ਦੇ ਕਰੀਬ, ਉਹ ਤਿੰਨ ਕੁ ਦਿਨ ਆਪਾਂ ਕਰਦੇ ਹਾਂ, ਉਹ ਸ਼ਡਿਊਲ ਦੇ ਹਿਸਾਬ ਨਾਲ ਹੁੰਦਾ। ਬਾਕੀ ਮਾਰ ਸ਼ਾਮ ਨੂੰ ਪੰਜ ਵਜੇ।
ਸੋ ਕੋਈ ਨਿਯਮ ਵੀ ਹੈਗੇ ਨੇ ਜਿਨ੍ਹਾਂ ਜਿਨ੍ਹਾਂ ਦੀ ਪਾਲਣਾ ਕਰਨੀ ਪਏਗੀ, ਜਿਨ੍ਹਾਂ ਨੇ ਇੱਥੇ weight lifting ਸਿੱਖਣੀ ਹੈ? ਕੋਈ ਨਿਯਮ ਬਣਾਏ ਹੋਣ ਕਿ ਇਹ ਨਿਯਮਾਂ ਦੀ ਪਾਲਣਾ ਕਰਨੀ ਜ਼ਰੂਰੀ ਹੈ?
ਹਾਂਜੀ, ਬਾਕੀ ਨਿਯਮ ਤਾਂ ਇਹੋ ਹੀ ਹੈ ਜੀ, ਬੱਚਾ ਸਾਡੇ ਕੋਲ ਅਰਲੀ ਆ ਜਾਵੇ। ਜਿੱਦਾਂ ਸਾਡੇ ਕੋਲ ਬੱਚੇ ਛੋਟੇ ਲੜਕੀਆਂ ਵਾ, ਲੜਕੇ ਆ, ਅਤੇ ਏਜ ਫੈਕਟਰ, ਜੇ ਏਜ ਉਹਨਾਂ ਦੀ ਸੋਲਾਂ ਸਤਾਰਾਂ ਸਾਲ ਤੋਂ ਘੱਟ ਆ ਤਾਂ ਜੇ ਉਹ ਡੈਡੀਕੇਟਡਲੀ ਆ ਰਿਹਾ ਤਾਂ ਇਹੋ ਹੀ ਇੱਕ ਨਿਯਮ ਹੈ ਸਾਡਾ ਇੱਥੇ ਜਿਹਦੀ ਪਾਲਣਾ ਕਰਨੀ ਪੈਂਦੀ ਹੈ ਜੀ। ਬਾਕੀ ਵੱਡੀ ਏਜ ਵਾਲਿਆਂ ਨੂੰ ਥੋੜ੍ਹਾ ਅਸੀਂ ਪ੍ਰੈਫਰ ਘੱਟ ਕਰਦੇ ਹਾਂ, ਕਿਉਂਕਿ ਉਹ ਬੰਦਾ ਥੋੜ੍ਹਾ ਜਿਹਾ ਭਟਕ ਕੇ ਆਇਆ ਹੁੰਦਾ ਹੈ ਨਾ, ਕਦੀ ਜਿੰਮ 'ਚ ਗਿਆ ਹੁੰਦਾ ਵਾ, ਫਿਰ ਉਹ ਕਦੀ ਕੋਈ ਗੇਮ 'ਚ ਗਿਆ ਹੁੰਦਾ, ਫਿਰ ਅਸਲ 'ਚ ਕੀ ਆ, ਧਿਆਨ ਡਾਇਵਰਟ ਹੋ ਜਾਂਦਾ, ਕਿੱਥੇ ਉਹ ਬੱਚਾ ਜਿਹੜਾ ਦਸ ਬਾਰਾਂ ਸਾਲ 'ਚ ਆਇਆ ਉਹ ਬਣਨ ਵਾਲਾ ਹੁੰਦਾ, ਸੋ ਫੋਕਸ ਥੋੜ੍ਹਾ ਜਿਹਾ ਸ਼ਿਫਟ ਹੋ ਜਾਂਦਾ। ਬਾਕੀ ਅਸੀਂ ਉਹਨਾਂ ਨੂੰ ਵੀ ਕਰਵਾ ਦਿੰਦੇ ਹਾਂ, ਪੁਰਾਣੇ ਪਲੇਅਰ ਸਾਡੇ ਕੋਲ ਇੱਥੇ ਹੈਗੇ, ਆਉਂਦੇ ਆ, ਟ੍ਰੇਨਿੰਗ ਕਰਦੇ, ਉਹਨਾਂ ਦਾ ਸਗੋਂ ਉਤਸ਼ਾਹ ਵੱਧਦਾ ਵਾ ਨਵੇਂ ਬੱਚਿਆਂ ਦੇ ਵਿੱਚ ਆ ਕੇ, ਉਹ ਆਪ ਵੀ ਇੱਦਾਂ ਲੱਗਦਾ ਵੀ ਉਹਨਾਂ ਨੂੰ ਆਪਣੀ ਜਵਾਨੀ ਚੇਤੇ ਆ ਜਾਂਦੀ ਹੈ। ਸੋ ਕੁਛ ਨਾ ਕੁਛ ਕੰਟਰੀਬਿਊਟ ਵੀ ਕਰਦੇ ਆ ਇਸ ਜਗ੍ਹਾ 'ਤੇ।